ਉਹ ਜਾ ਮੈਂ ਕਹਿੰਦਾ ਤੂੰ ਚੱਲ ਬੋਲ ਓਏ।
ਹੈਲੋ ਗਾਇਸ,
ਇੱਕੋ ਵਾਰੀ ਬਣਾ 17 ਮਿੰਟ ਦੀ।
ਹੈਲੋ ਗਾਇਸ, ਇਹ ਸਿੱਧੀ ਸੜਕ ਆ।
ਰੋਡ ਵੀ ਦਿਖਾ ਦੇ ਮਾੜਾ ਜਿਹਾ।
ਰੋਡ ਨੂੰ ਨਹੀਂ ਅਮਰੀਕਾ ਦੇ ਫਿਰਦੇ ਕੁੜੀਆਂ ਨੂੰ ਭੈਣ ਦੇ ਬੰਗਾ ਰਹਿਣੀਆਂ ਇਹਨਾਂ ਨੂੰ ਛੱਡ।
ਕੁੜੀਆਂ ਨਾ ਦਿਖਾ ਦੀ ਅੱਜ ਕਦੇ ਗੰਜਾ ਸਿਰ ਕਰ ਲਾ। ਤੇ ਹੁਣ ਦੱਸ ਦੇ Chahal Boys ਦੇ ਬਾਰੇ ਦੱਸ ਦੇ।
ਹੈਲੋ Chahal Boys ਬਈ, ਥੋੜੇ ਬਿਜੀ ਚੱਲ ਰਿਹਾ, ਝੋਨਾ ਲਾਈ ਜਾਂਦਾ ਮੁੰਡਾ ਤੇ ਉਹ ਕਹਿੰਦਾ ਜੇ ਵੱਟਾਂ ਵਟਾਂ ਪਰ।
ਹੱਸੋ ਨਾ।
ਹਾਂ ਬਈ, ਚੱਲ Chahal Boy channel ਤੇ ਨਹੀਂ ਰੀਲਾਂ ਪਾ ਸਕਦੇ, ਥੋੜੇ ਚੱਕਰ ਥੋੜੇ ਭੈੜੇ ਬਣੇ ਪਏ ਆ।
ਹੱਸੋ ਨਾ।
ਤੁਹਾਨੂੰ ਪਤਾ ਅੱਜ ਕੱਲ੍ਹ ਸੀਜ਼ਨ ਦਾ ਟਾਈਮ ਚੱਲੀ ਜਾਂਦਾ ਬਈ, ਬਲੌਗ ਆਉਣਗੇ ਲਗਾਤਾਰ।
ਬਲੌਗ ਆਉਣਗੇ ਲਗਾਤਾਰ।
ਬਾਕੀ ਆਪਣਾ ਦੀਪ ਸਿੰਘ ਸਿੱਧੂ ਦੱਸੂਗਾ,
ਯਾ ਆ ਗਏ ਬਈ, ਆ ਗਏ ਅਸੀਂ। ਹੋਰ ਕਿਵੇਂ ਮੁੰਡਿਓ, ਠੀਕ ਠਾਕ?
ਵਧੀਆ ਭਰਾ ਵਧੀਆ,
ਹੋਰ ਕੀ ਬਣੀ ਜਾਂਦਾ?
ਬਸ ਸੈੱਟ ਆ।
ਬਾਬੇ ਦੀ ਕਿਰਪਾ।
ਬਣਾਈ ਜਾਂਦੇ ਬਲੌਗ।
ਹੋਰ
ਚਲੋ ਖਿੱਚ ਕੇ ਰੱਖੋ Chahal Boys ਦਾ ਤੇ ਥੋੜਾ ਜਿਹਾ ਵੇਟ ਰੱਖੋ ਫਿਲਮਾਂ ਫੁਲਮਾਂ ਦੀ। ਹਜੇ ਆਪਾਂ ਫਿਲਮਾਂ ਫੁਲਮਾਂ ਨਹੀਂ ਪਾਉਣੀਆਂ ਹਜੇ ਤਾਂ। ਬਸ ਤੁਸੀਂ ਬਲੌਗਾਂ ਨੂੰ ਪਿਆਰ ਦਿਓ, ਬਲੌਗ ਬਹੁਤ ਘੈਂਟ ਘੈਂਟ ਆਉਣਗੇ, ਮੱਝਾਂ ਦੇ, ਪੱਠਿਆਂ ਦੇ, ਖੱਠਿਆਂ ਦੇ, ਸਾਰਾ ਕੁਝ ਆਊ ਬਲੌਗ।
ਸਾਰੇ ਟੈਂਟ ਟੈਂਟ ਸਾਰੇ ਬਲੌਗ ਆਉਣੇ ਬਈ ਯਾਰ।
ਸਾਰੇ A to A ਤੋਂ ਲੈ ਕੇ Z ਤੱਕ ਸਾਰੇ ਬਲੌਗ ਆਉਣਗੇ।
ਹਾਂ, ਪਿੱਛੋਂ ਤੋਂ ਲੈ ਕੇ ਮੂਹਰੇ ਤੱਕ ਸਾਰੇ ਬਲੌਗ ਹੀ ਆਉਣੇ ਆ ਆਪਣੇ।
ਖਿੱਚ ਕੇ ਰੱਖਿਓ,
ਇਹਨੇ ਬਲੌਗ ਸਾਰੇ ਦਿਖਾਉਣੇ ਆ ਤੁਹਾਨੂੰ।
ਖਿੱਚ ਕੇ ਰੱਖਿਓ ਕੰਮ ਖਿੱਚ ਕੇ ਰੱਖਿਓ ਮਾੜਾ ਜਿਹਾ ਬਸ।
ਹਾਂ ਬਈ,
ਤੇ ਚੈਨਲ ਨੂੰ ਵੱਧ ਤੋਂ ਸ਼ੇਅਰ ਕਰਿਓ, Chahal Boy YouTube channel ਆਪਣਾ। ਤੇ ਅੱਜ ਆਪਣਾ ਮਾਮੇ ਦਾ ਮੁੰਡਾ ਆ, ਆ ਵੀ ਆਪਣਾ ਮਾਮੇ ਦਾ ਮੁੰਡਾ ਵਾ। ਤੇ ਬਾਕੀ ਸਾਰਾ ਕੰਮ ਘੈਂਟ ਆ। ਅਸੀਂ ਇੱਧਰ ਬਲੌਗ ਬਣਾਏ ਥੋੜਾ ਬਾਹਰ, ਬੈਕ ਕੈਮਰਾ ਕਰਦੇ।
ਬੈਗ ਨਹੀਂ ਹੁੰਦਾ।
ਹੁਣ।